ਪਰਚਾ ਪਾਉਣਾ ਇਹ ਤੇ 2-4 ਕਰੋੜ ਦਾ ਪਰਚਾ ਪਾ ਦਿਓ, ਕੋਈ ਚੰਗੀ 5-4 ਲੱਖ ਦੀ ਕੋਈ ਰਿਸ਼ਵਤ ਦਾ ਫਿਰੌਤੀ ਦਾ ਮਸਲਾ ਪਾ ਦਿਓ ਬਈ, ਇਹ ਕੀ ਗੱਲਾਂ ਨੇ?
ਆਮ ਪਾਰਟੀ ਇਹ ਕੱਚੇ ਖਾ ਜਾਣਗੇ, ਪੱਕਣ ਨਹੀਂ ਦੇਣਾ ਆਮ ਨੂੰ।
ਪੰਜਾਬ ਦਾ ਪ੍ਰਸ਼ਾਸਨ ਆ ਜਿਹੜਾ, ਪੁਲਿਸ ਪ੍ਰਸ਼ਾਸਨ ਆ, ਜੇ ਕਿਤੇ ਨਸ਼ਾ ਰੋਕਣ ਤੇ ਬਈ ਇੰਨਾ ਲਾਇਆ ਹੋਵੇ, ਮੈਨੂੰ ਨਹੀਂ ਲੱਗਦਾ ਜਰਦਾ ਬੀੜੀ ਵੀ ਪਿੰਡਾਂ 'ਚ ਵਿਕ ਜਾਵੇ। ਬਾਬੇ ਆਹ ਜਿਹੜੇ ਲੋਕ ਫਿਰਦੇ ਨੇ ਬਾਬਿਆਂ ਦੇ ਰੂਪ 'ਚ ਨੇ। ਆਹ 24 ਚੜ੍ਹ ਗਿਆ, ਇਹਦੇ ਭੁਲੇਖੇ ਕੱਢ ਦੇਣਗੇ ਔਰ 27 ਦੇ ਵਿੱਚ ਮੈਨੂੰ ਨਹੀਂ ਲੱਗਦਾ ਇਹਨਾਂ ਦੀ ਕੋਈ ਜ਼ਮਾਨਤ ਵੀ ਬਚੂਗੀ। ਆਹ ਚੀਕਾਂ ਮਾਰ ਲਾਈਆਂ ਕਿਸੇ ਨੇ ਆਪਣਾ ਅਕਾਲੀਆਂ ਨੂੰ, ਕਾਂਗਰਸੀਆਂ ਨੂੰ ਚੀਕਾਂ ਮਾਰ ਲਾਤੀਆਂ। ਹੁਣ ਵਾਰੀ ਆ ਬਾਈ ਇਹ ਝਾੜੂ ਵਾਲਿਆਂ ਦੀ। ਆ ਪਿੰਡਾਂ 'ਚ ਆਉਣ ਦੋ, ਆ ਦੇਖੀਂ 10 ਦਿਨਾਂ ਨੂੰ ਪਿੰਡਾਂ ਦੇ ਵਿੱਚ ਵੜਨਗੇ ਬਈ। ਆਹੀ ਕਿਸਾਨ ਜਥੇਬੰਦੀਆਂ ਇਹਨਾਂ ਦੀਆਂ ਪਿੰਡਾਂ 'ਚ ਜੇ ਪੰਜਾਬ ਨੇ ਨਾ ਚੀਕਾਂ ਮਰਵਾਈਆਂ ਬਈ, ਮੈਨੂੰ ਤੁਸੀਂ ਦੁਬਾਰਾ ਆ ਕੇ ਪੁੱਛ ਲਿਓ। ਉੱਥੇ ਗੱਲ ਇਹ ਆਮ ਆਈ ਵੀ ਵਜ਼ੀਰ ਖਾਨ ਦੀ, ਜਨਰਲ ਡਾਇਰ ਦੀ ਇਹਦੇ 'ਚ ਆਤਮਾ ਆ ਗਈ ਕਿ ਮੱਥ ਕੇ ਇਹਨਾਂ ਨੇ ਐਦਾਂ ਦਾ ਮਾਹੌਲ ਬਣਾਤਾ ਕਿ Sangrur ਦੇ ਵਿੱਚ ਅਸੀਂ ਪਰਿੰਦਾ ਦੀ ਪਰ ਤੱਕ ਨਹੀਂ ਮਾਰਨ ਦਿੰਦੇ।
ਸਿੱਧੂ ਨੂੰ ਲੈ ਕੇ ਵੱਡਾ ਇਕੱਠ ਹੋਇਆ, ਗੱਲਬਾਤ ਕਰਦੇ ਆ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਬਾਬਾ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਵਧੀਆ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਨਾਭੇ ਤੋਂ ਆਏ, ਬਾਬਰਪੁਰ ਤੋਂ।
ਅੱਛਾ, ਨਾਭੇ ਤੋਂ ਆਏ ਹੋ। ਬਾਬਾ ਜੀ, ਇੰਨੀ ਵਾਟੋਂ ਆਏ ਹੋ, ਕਿਉਂ ਆਏ ਹੋ, ਕਾਰਨ ਕੀ ਹੈ?
ਕਾਰਨ ਹੁਣ ਤੁਹਾਨੂੰ ਪਤਾ ਨਹੀਂ, ਭਾਨੇ ਸਿੱਧੂ ਨੂੰ ਛਡਾਉਣ ਆਏ ਆ ਅਸੀਂ ਤਾਂ।
ਭਾਨੇ ਸਿੱਧੂ ਨੂੰ ਛਡਾਉਣ ਆਏ ਆ, ਪਰ ਸਰਕਾਰ ਇਹ ਕਹੀ ਜਾਂਦੀ ਹੈ ਵੀ ਸਰਕਾਰ ਨੇ ਉਹਦੇ ਤੇ ਚੈਨੀ ਚੋਰੀ ਦਾ ਪਰਚਾ ਪਾਤਾ, ਸਰਕਾਰ ਕਹਿੰਦੀ ਹੈ 10,000 ਮੰਗਦਾ, ਇਹ ਧਮਕੀਆਂ ਦਿੰਦਾ।
10,000? ਉਹ 10,000 ਲੈਣ ਵਾਲਾ ਬੰਦਾ ਵੀ ਲੱਖਾਂਪਤੀ ਬੰਦਾ ਯਾਰ।
ਮੰਗਦਾ ਹੋਊ, ਭਗਤ ਮਾਨ ਆਪ ਮੰਗਦਾ ਹੋਊ ਖਾਣ ਨੂੰ, ਮੈਨੂੰ 10,000 ਦੇ ਦਿਓ। ਭਗਤ ਮਾਨ ਆਪ ਮੰਗਦਾ ਖਾਣ ਨੂੰ, ਅਸੀਂ ਨਹੀਂ।
ਅੱਛਾ, ਆਪ ਮੰਗਦਾ?
ਆਪ ਮੰਗਦਾ ਖਾਣ ਨੂੰ, ਅਸੀਂ ਨਹੀਂ ਮੰਗਦੇ। ਅਸੀਂ ਭਗਤ ਮਾਨ ਤੋਂ ਥੂਕ ਕਿਸੇ ਡਰਨਾ ਕਿਸੇ ਨਹੀਂ, ਆਪ ਮੰਗਦਾ।
ਓਕੇ, ਹਾਂ। ਬਾਬਾ ਜੀ, ਇਹ ਧਰਨੇ ਤੇ ਆਉਣ ਵਾਸਤੇ ਕਹਿੰਦੇ ਦਿੱਕਤਾਂ ਹੀ ਬਹੁਤ ਆਈਆਂ, ਤੁਸੀਂ ਕਿਵੇਂ ਪਹੁੰਚੇ ਫਿਰ ਧਰਨੇ
ਦਿੱਕਤ ਨਾਲ ਆਇਆ, ਟੋਲ ਕੱਸੀ ਨਹਿਰ ਟਪਾ ਕੇ ਲੈ ਕੇ ਆਇਆ, ਕੱਸੀ ਕੱਸੀ ਨੂੰ ਲੈ ਕੇ ਫਿਰ ਪਹੁੰਚੇ, ਜਾਣ ਜਾਂਦਾ ਸੀ। ਪਿੰਡਾਂ ਵਿੱਚ ਦੀ, ਗਲੀਆਂ ਮੋਰੀਆਂ ਵਿੱਚ ਦੀ ਆਇਆ। ਅੱਛਾ। ਸਿੱਧੀ ਪੰਜਾਬੀ ਦਾ ਮੋਰੀਆਂ ਵਿੱਚ ਦੀ ਆਇਆ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਬਰਨਾਲੇ ਗੁੰਮਟੀ ਤੋਂ ਆਏ, ਸ਼ੇਰਪੁਰ ਹਲਕੇ ਤੋਂ।
ਅੱਛਾ, ਠੀਕ ਆ, ਸ਼ੇਰਪੁਰ ਹਲਕੇ ਤੋਂ।
ਮਹਿਲਕਾਨਾ ਤੋਂ।
ਇਹ ਕੀ ਲੱਗਦਾ ਭਾਨੇ ਸਿੱਧੂ ਤੋਂ ਅਜਿਹਾ ਕੀ ਖਤਰਾ ਜਿਹੜੇ ਭਾਨੇ ਤੇ ਪੰਜ ਪਰਚੇ ਦਿੱਤੇ ਸਰਕਾਰ ਨੇ?
ਪਰਚੇ ਇਹ ਦਿੱਤੇ, ਭਗਤ ਮਾਨ ਮੇ ਖੜਤਾ, ਭਗਤ ਮਾਨ ਹੈਗਾ ਉਹ ਕੇਜਰੀਵਾਲ ਦੇ ਦੱਲੇ।
ਓਕੇ।
ਇਹ ਕੇਜਰੀਵਾਲ ਉਹ ਕਹਿੰਦਾ ਮੈਂ ਆਮ ਪਾਰਟੀ ਨਹੀਂ, ਇਹ ਨਕਸਲ ਪਾਰਟੀ ਹੈ ਪਿਛਲੇ ਜ਼ਮਾਨੇ ਤੋਂ। ਨਕਸਲ ਪਾਰਟੀ ਆਪਾਂ ਕਹਿੰਦਾ ਨਕਸਲ ਪਾਰਟੀ, ਉਹ ਪਾਰਟੀ ਹੁਣ ਆਮ ਪਾਰਟੀ ਰੱਖ ਲਿਆ ਬਦਲ ਕੇ ਪੰਜਾਬ ਵਿੱਚ ਆ ਕੇ ਧੋਖੇ ਕਰਨ ਨੂੰ। ਅਸੀਂ ਇਹ ਕਹਿੰਦਾ ਸੀ ਲੋਕਾਂ ਨੂੰ, ਸੇ ਆਮ ਪਾਰਟੀ ਨੇ, ਇਹ ਆਮ ਪਾਰਟੀ ਨਕਸਲ ਪਾਰਟੀ ਹੈ ਜੀ, ਬਚੋ। ਇਹ ਪੰਜਾਬ ਨੂੰ ਆਮ ਪੱਕਣ ਨਹੀਂ ਦੇਣਾ, ਇਹ ਕੱਚੇ ਖਾ ਜਾਣਗੇ। ਸਾਡਾ ਬਿਆਨ ਸੀ, ਇਹ ਆਮ ਪਾਰਟੀ ਇਹ ਕੱਚੇ ਖਾ ਜਾਣਗੇ, ਪੱਕਣ ਨਹੀਂ ਦੇਣਾ ਆਮ ਨੂੰ।
ਕੱਚੇ ਖਾ ਜਾਣਗੇ। ਇੱਧਰ ਕਿਸਾਨ ਯੂਨੀਅਨ ਵਾਲੇ ਵੀ ਗੱਲਬਾਤ ਕਰਦੇ ਇਹਨਾਂ ਨਾਲ। ਬਾਈ, ਤੁਹਾਨੂੰ ਮਾਨ ਸਾਹਿਬ ਟੌਂਟ ਮਾਰਦੇ ਹੁੰਦੇ ਸੀ ਵੀ ਕਿਸਾਨਾਂ ਨੂੰ ਬੰਦਾ ਨਹੀਂ ਮਿਲਣਾ ਧਰਨੇ ਵਾਸਤੇ, ਅੱਜ ਤਾਂ ਹਾਲਾਤ ਹੀ ਕੁਝ ਵੱਖਰੇ ਬਣੇ ਪਏ ਆ।
ਬਾਈ ਬਿਲਕੁਲ, ਜਿਵੇਂ ਸੀਐਮ ਨੇ ਕਿਹਾ ਸੀਗਾ, ਕਹਿੰਦਾ ਇਹ ਜਿਹੜੀ ਜਥੇਬੰਦੀਆਂ ਨੇ, ਇਹ ਵਜ੍ਹਾ ਨਹੀਂ, ਜਗ੍ਹਾ ਭਾਲਦੀਆਂ ਨੇ, ਜਿੱਥੇ ਜੀ ਕਰਦਾ ਉੱਥੇ ਬਹਿ ਜਾਂਦੀਆਂ।
ਜਿੱਥੇ ਜੀ ਕਰਦਾ ਕਹਿੰਦਾ ਦਰੀ ਵਿਛਾ ਲੈਂਦੇ ਆ।
ਕੇ ਬਿਨਾਂ ਵਜ੍ਹਾ ਤੋਂ ਜਗ੍ਹਾ ਜਿੱਥੇ ਮਿਲ ਗਈ ਉੱਥੇ ਬਹਿ ਜਾਂਦੇ ਨੇ।
ਇਹ ਵੀ ਟਵੀਟ ਕੀਤਾ ਸੀ, ਕਹਿੰਦਾ ਕੱਲੇ ਝੰਡੇ ਰਹਿਣਗੇ, ਡੰਡੇ ਰਹਿਣਗੇ, ਲੋਕ ਨਹੀਂ ਰਹਿਣੇ ਚੱਕਣ ਵਾਸਤੇ।
ਅੱਜ ਦੇਖ ਲਓ ਤੁਸੀਂ, ਪੂਰਾ ਪੰਜਾਬ ਭਾਨੇ ਸਿੱਧੂ ਦੇ ਹੱਕ ਦੇ ਵਿੱਚ।
ਦੇਖੋ ਤੁਸੀਂ, ਤੜਕੇ ਮੱਥ ਕੇ ਇਹਨਾਂ ਨੇ ਐਦਾਂ ਦਾ ਮਾਹੌਲ ਬਣਾਤਾ ਕਿ Sangrur ਦੇ ਵਿੱਚ ਅਸੀਂ ਪਰਿੰਦਾ ਦੀ ਪਰ ਤੱਕ ਨਹੀਂ ਮਾਰਨ ਦਿੰਦੇ, ਪਰ ਮਾਹੌਲ ਇਦਾਂ ਦਾ ਵਾਪਰਿਆ। ਲੋਕਾਂ ਨੇ ਇੰਨੀਆਂ ਮੁਸੀਬਤਾਂ ਦੇ ਬਾਵਜੂਦ ਵੱਡਾ ਇਕੱਠ ਅੱਜ Sangrur ਦੇ ਵਿੱਚ ਤੁਸੀਂ ਦੇਖਿਆ। ਵੱਡੀਆਂ ਮੁਸੀਬਤਾਂ ਨੂੰ ਤੋੜਦੇ ਹੋਏ ਦੇਖੋ, ਪੂਰਾ ਪੰਜਾਬ ਦਾ ਪ੍ਰਸ਼ਾਸਨ ਆ ਜਿਹੜਾ, ਪੁਲਿਸ ਪ੍ਰਸ਼ਾਸਨ ਆ, ਜੇ ਕਿਤੇ ਨਸ਼ਾ ਰੋਕਣ ਤੇ ਬਾਈ ਇੰਨਾ ਲਾਇਆ ਹੋਵੇ, ਮੈਨੂੰ ਨਹੀਂ ਲੱਗਦਾ ਜਰਦਾ ਬੀੜੀ ਵੀ ਪਿੰਡਾਂ 'ਚ ਵਿਕ ਜਾਵੇ, ਚਿੱਟਾ ਤਾਂ ਦੂਰ ਦੀ ਗੱਲ ਆ। ਪਰ ਉਹ ਮੁੱਦੇ ਛੱਡ ਕੇ ਬਾਈ ਜੀ, ਆਹ ਪਤਾ ਨਹੀਂ ਕਿਹੜਾ ਭਗਵੰਤ ਮਾਨ ਨੇ ਕਹਿੰਦਾ bhana sidhu ਨੇ ਚੈਨੀ ਚੋਰੀ ਕਰ ਲਈ। ਬਾਈ ਸ਼ਰਮ ਆਉਣੀ ਚਾਹੀਦੀ ਆ ਸਰਕਾਰ ਨੂੰ। ਉਹ ਯਾਰ ਜੇ ਪਰਚਾ ਪਾਉਣਾ ਹੈ ਤੇ 2-4 ਕਰੋੜ ਦਾ ਪਰਚਾ ਪਾ ਦਿਓ, ਕੋਈ ਚੰਗੀ 5-4 ਲੱਖ ਦੀ ਕੋਈ ਰਿਸ਼ਵਤ ਦਾ ਫਿਰੌਤੀ ਦਾ ਮਸਲਾ ਪਾ ਦਿਓ। ਬਾਈ ਇਹ ਕੀ ਗੱਲਾਂ ਨੇ? ਬਿਲਕੁਲ ਬਿਲਕੁਲ, ਆਪਾਂ ਦੇਖਿਆ ਜਦੋਂ ਕੋਟਦੁੰਨੇ ਜਦੋਂ ਇਕੱਠ ਹੋਇਆ, ਉੱਥੇ ਲੱਖਾਂ ਦੀ ਤਾਦਾਦ 'ਚ ਲੋਕ ਪਹੁੰਚੇ। ਉੱਥੇ ਗੱਲ ਇਹ ਆਮ ਆਈ ਵੀ ਵਜ਼ੀਰ ਖਾਨ ਦੀ, ਜਨਰਲ ਡਾਇਰ ਦੀ ਇਹਦੇ ਚ ਆਤਮਾ ਆ ਗਈ। ਬਾਈ ਜੀ ਸਾਨੂੰ ਤਾਂ ਭੁਲੇਖਾ ਪੈਂਦਾ।
ਪੈਂਦਾ ਭੁਲੇਖਾ ਲੱਗਦਾ?
ਬਿਲਕੁਲ ਭੁਲੇਖਾ ਪੈਂਦਾ।
ਇਲਾਜ ਲੂਜ ਨਹੀਂ ਕਰਾਉਣਾ? ਬਾਬੇ ਬਹੁਤ ਆ ਪੰਜਾਬ 'ਚ।
ਬਾਈ ਬਾਬੇ ਆ ਜਿਹੜੇ ਲੋਕ ਫਿਰਦੇ ਨੇ ਬਾਬਿਆਂ ਦੇ ਰੂਪ 'ਚ ਨੇ। ਆ 24 ਚੜ ਗਿਆ, ਇਹਦੇ ਭੁਲੇਖੇ ਕੱਢ ਦੇਣਗੇ ਔਰ 27 ਦੇ ਵਿੱਚ ਮੈਨੂੰ ਨਹੀਂ ਲੱਗਦਾ ਇਹਨਾਂ ਦੀ ਕੋਈ ਜ਼ਮਾਨਤ ਵੀ ਬਚੂਗੀ।
ਬਾਈ ਉਹ ਤੁਸੀਂ ਜ਼ਮਾਨਤ ਦੀ ਗੱਲ ਕਰੀ ਜਾਂਦੇ ਹੋ, ਉਹ ਕਹਿੰਦੇ ਅਸੀਂ ਪੀਐਮ ਬਣਾ ਦੇਣਾ ਤੇ ਬਣਾਉਣਾ ਵੀ ਕੇਜਰੀਵਾਲ ਨੂੰ ਆ।
ਬਿਲਕੁਲ ਬਿਲਕੁਲ, ਉਹ ਪੀਐਮ ਕੇਜਰੀਵਾਲ ਨੂੰ ਬਣਾਉਣ ਨੂੰ। ਬਾਈ ਤੁਸੀਂ ਜਿਵੇਂ ਪੰਜਾਬ ਦੇ ਹਾਲਾਤ ਦੇਖਦੇ ਹੋ, ਕੀ ਲੱਗਦਾ ਵੀ ਤੁਹਾਨੂੰ ਲੱਗਦਾ ਵੀ ਕੋਈ ਵੋਟ ਪਾ ਦੂਗਾ ਇਹਨਾਂ ਨੂੰ? ਮੈਨੂੰ ਤਾਂ ਲੱਗਦਾ ਨਹੀਂ। ਇੱਕ ਇਹਨਾਂ ਦੇ ਦਿਮਾਗ 'ਚ ਨਾਰਾ ਲੈ ਕੇ ਆਏ ਤੇ ਵੀ ਅਸੀਂ ਬਦਲਾਅ ਕਰਾਂਗੇ, ਪਰ ਅੱਜ ਬਦਲਾਅ ਨਹੀਂ, ਬਦਲਾਖੋਰੀ ਦਾ ਜਿਹੜੀ ਨੀਤੀ ਹੈ ਇਹ ਲੈ ਕੇ ਇਹ ਅੱਜ ਚੱਲ ਰਿਹਾ। ਪਰ ਉਹ ਬਦਲਾਖੋਰੀ ਲੋਕ ਜਿਹੜੇ ਨੇ, ਪੰਜਾਬ ਦੇ ਲੋਕ ਨੇ ਬਾਈ, ਉਹ ਦਬਦੇ ਨਹੀਂ, ਜ਼ਬਰ ਦੇ ਥੱਲੇ ਦਬਦੇ ਨਹੀਂ। ਜਿੰਨਾ ਇਹਨਾਂ ਨੂੰ ਦਬਾਉਂਦੇ ਆ, ਓਨੇ ਜ਼ਿਆਦਾ ਜ਼ੋਰ ਨਾਲ ਨਿਕਲ ਕੇ ਸੜਕਾਂ ਤੇ ਆਉਂਦੇ ਨੇ, ਕਿਉਂਕਿ ਪੁਰਾਣਾ ਇਤਿਹਾਸ ਫਰੋਲ ਕੇ ਦੇਖ ਲਓ ਵੀ ਇਹ ਕਦੇ ਦਬੇ ਨਹੀਂ।
ਇਹ ਕਦੇ ਦਬੇ ਨਹੀਂ।
ਪੰਜਾਬ ਦੇ ਪੰਜਾਬ ਆ ਤਾਂ ਚੀਕਾਂ ਮਾਰ ਲਾ ਦਿੰਦਾ। ਪਹਿਲਾਂ ਚੀਕਾਂ ਮਾਰ ਲਾਈਆਂ ਕਹਿਣਾ ਆਪਣਾ ਅਕਾਲੀਆਂ ਨੂੰ, ਕਾਂਗਰਸੀ ਨੂੰ ਚੀਕਾਂ ਮਾਰ ਲਾਤੀਆਂ। ਹੁਣ ਵਾਰੀ ਆ ਬਾਈ ਇਹ ਝਾੜੂ ਵਾਲਿਆਂ ਦੀ। ਆ ਪਿੰਡਾਂ 'ਚ ਆਉਣ ਦੋ, ਆ ਦੇਖੀ 10 ਦਿਨਾਂ ਨੂੰ ਪਿੰਡਾਂ ਦੇ ਵਿੱਚ ਵੜਨਗੇ। ਬਈ ਆਹੀ ਕਿਸਾਨ ਜਥੇਬੰਦੀਆਂ ਇਹਨਾਂ ਦੀਆਂ ਪਿੰਡਾਂ 'ਚ ਜੇ ਪੰਜਾਬ ਨੇ ਨਾ ਚੀਕਾਂ ਮਰਵਾਈਆਂ, ਬਈ ਮੈਨੂੰ ਤੁਸੀਂ ਦੁਬਾਰਾ ਆ ਕੇ ਪੁੱਛ ਲਿਓ।